ਅਹਿਮ ਤੇ ਵੱਡੀ ਖੁਸ਼ੀ ਦੀ ਖਬਰ ਕਿਸਾਨਾਂ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਆਖਰ MSP ਤੇ ਫਸਲ ਖਰੀਦਣ ਦਾ ਵੱਡਾ ਐਲਾਨ ਕਰ ਦਿੱਤਾ। ਤਾਂ ਖੁਦ ਜਾਣਕਾਰੀ ਸਾਂਝੀ ਕੀਤੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ, ਕਿਹਾ ਕਿ ਅਸੀਂ ਕਿਸਾਨ ਦੀ ਆਹ ਫਸਲ MSP ਦੇ ਉੱਤੇ ਖਰੀਦਾਂਗੇ। ਤਾਂ ਕਿਸਾਨਾਂ ਦੇ ਵਿੱਚ ਕਾਫੀ ਖੁਸ਼ੀ ਦੀ ਲਹਿਰ ਦੌੜ ਜਾਵੇਗੀ ਇਹ ਖਬਰ ਸੁਣ ਕੇ, ਕਿਉਂਕਿ ਲਗਾਤਾਰ ਕਿਸਾਨ ਇਹ ਮੰਗ ਕਰ ਰਹੇ ਨੇ ਕਿ ਸਾਡੀਆਂ ਫਸਲਾਂ MSP ਦੇ ਉੱਤੇ ਖਰੀਦੀਆਂ ਜਾਣ। ਜਿਵੇਂ ਝੋਨਾ ਤੇ ਕਣਕ ਦੇ ਉੱਤੇ MSP ਤੈਅ ਕੀਤੀ ਆ, ਬਾਕੀ ਫਸਲਾਂ ਦੇ ਉੱਤੇ ਵੀ MSP ਲਗਾ ਕੇ MSP ਦੇ ਖਰੀਦੀਆਂ ਜਾਣ ਬਾਕੀ ਫਸਲਾਂ। ਤਾਂ ਹੁਣ ਕਿਹੜੀ ਫਸਲ ਦੇ ਉੱਤੇ MSP ਤੇ ਖਰੀਦਣ ਜਾ ਰਹੀ ਆ ਪੰਜਾਬ ਦੀ ਸਰਕਾਰ, ਤੁਹਾਨੂੰ ਸੀਐਮ ਮਾਨ ਦੀ ਜ਼ੁਬਾਨੀ ਸੁਣਾਉਂਦੇ ਆ।
ਹੋਣ ਵਾਲੀ ਮੱਕੀ ਹੈ। ਇੱਕ ਦੋ ਦੋ ਕਿਸਮ ਦੀ ਮੱਕੀ, ਇੱਕ ਮੱਕੀ ਬਹੁਤ ਪਾਣੀ ਲੈਂਦੀ ਹੈ, ਇੱਕ ਮੱਕੀ ਜਿਹੜੀ ਉਹ ਸਿਰਫ 2 ਮਹੀਨਿਆਂ 3 ਮਹੀਨੇ ਦੀ ਫਸਲ ਹੈ। ਮੱਕੀ ਦਾ ਜਿਹੜਾ ਗੁਰਦਾਸਪੁਰ, ਪਠਾਨਕੋਟ, ਬਠਿੰਡਾ, ਜਲੰਧਰ ਤੇ ਕਪੂਰਥਲਾ 'ਚ ਜ਼ਿਆਦਾ ਹੁੰਦੀ ਸੀ। ਐਜ਼ ਅ ਡਾਈਵਰਸੀਫਿਕੇਸ਼ਨ, ਝੋਨੇ ਦਾ ਬਦਲ, ਤਾਂ ਸਰਕਾਰ ਉਹਨੂੰ ਖਰੀਦੂਗੀ। ਨਫਾੜ ਨਾਲ ਵੀ ਗੱਲ ਹੋਗੀ, ਮਾਰਕਫੈਡ ਵੀ ਖਰੀਦੂਗੀ, MSP ਤੇ ਖਰੀਦੂਗੀ, ਜਿੰਨੀ ਵੀ ਦੀ MSP। ਔਰ ਪ੍ਰਾਈਵੇਟ ਇਹਦੇ ਵਿੱਚ ਜੇ ਐਥੇਨੋਲ ਵਾਲੇ ਆ ਸਕਦੇ ਨੇ, MSP ਤੋਂ ਘੱਟ ਨਹੀਂ ਲੈ ਸਕਦੇ, ਉਹ ਖਰੀਦ ਨਹੀਂ ਸਕਦੇ, MSP ਤੋਂ ਉੱਪਰ ਹੀ ਖਰੀਦ ਸਕਦੇ ਨੇ, ਕੋਈ ਪ੍ਰੋਬਲਮ ਨਹੀਂ। ਤਾਂ ਇਹਦੇ ਵਿੱਚ ਵੀ ਸੈਂਟਰ ਸਰਕਾਰ ਤੋਂ ਸਹਿਯੋਗ ਡਾਈਵਰਸੀਫਿਕੇਸ਼ਨ ਵਾਸਤੇ ਮੰਗਿਆ ਗਿਆ ਹੋਇਆ। ਅਸੀਂ 17,000 ਪਰ ਏਕੜ ਕਿਹਾ ਲਗਭਗ। ਸਾਨੂੰ ਉਮੀਦ ਹੈ ਕਿ ਉਹ ਇਸ ਕੀਮਤ ਤੇ ਸਾਨੂੰ ਸਹਿਮਤ ਹੋ ਜਾਣਗੇ ਤੇ ਝੋਨੇ ਦੀ ਥਾਂ ਤੇ ਜੇ ਮੱਕੀ ਕੋਈ ਬੀਜਦਾ 17,000 ਪਰ ਏਕੜ, ਤਾਂ ਪਹਿਲਾਂ ਹੀ ਉਹਨੂੰ ਅਸੀਂ ਕੰਪਨਸੇਟ ਕਰਾਂਗੇ ਤੇ ਖਰੀਦਾਂਗੇ ਸਾਰੀ, ਜਿਵੇਂ ਝੋਨਾ ਤੇ ਕਣਕ ਖਰੀਦੀ ਜਾਂਦੀ ਹੈ ਉੱਦਾਂ ਹੀ ਖਰੀਦਾਂਗੇ। ਸੋ ਕੋਈ ਇਸ ਤਰ੍ਹਾਂ ਦਾ ਕੋਈ ਕਿਸੇ ਕਿਸਾਨ ਦੇ ਜਾਂ ਕੋਈ ਮੱਕੀ ਬੀਜਣ ਵਾਲੇ ਦੇ ਦਿਮਾਗ 'ਚ ਇਹ ਨਾ ਰਹੇ ਕਿ ਪਤਾ ਨਹੀਂ ਕੀ ਬਣੂਗਾ। ਮਾਰਕਫੈਡ ਤੇ ਨਫਾੜ ਨਾਲ ਗੱਲ ਹੋ।
ਤਾਂ ਤੁਸੀਂ ਸੁਣਿਆ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਜਾਣਕਾਰੀ ਸਾਂਝੀ ਕਰਦਿਆਂ ਕਿਹਾ ਕਿ ਅਸੀਂ ਹੁਣ ਕਿਸਾਨਾਂ ਦੀ ਮੱਕੀ ਦੀ ਫਸਲ MSP ਦੇ ਉੱਤੇ ਖਰੀਦਾਂਗੇ। ਸੋਸ਼ਲ ਮੀਡੀਆ ਦੇ ਉੱਤੇ ਖੁਦ ਜਾਣਕਾਰੀ ਸਾਂਝੀ ਕਰਦਿਆਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਕਿਹਾ ਕਿ ਝੋਨੇ ਦੀ ਫਸਲ ਦੇ ਬਦਲ ਲਈ ਅਸੀਂ ਮੱਕੀ ਦੀ ਫਸਲ ਨੂੰ ਉਤਸ਼ਾਹਿਤ ਕਰ ਰਹੇ ਹਾਂ। ਅਸੀਂ ਮੱਕੀ ਦੀ ਫਸਲ ਨੂੰ MSP ਤੇ ਖਰੀਦਾਂਗੇ। ਕੇਂਦਰ ਸਰਕਾਰ ਨਾਲ ਰਾਬਤਾ ਕਰਕੇ 17,000 ਰੁਪਏ ਪ੍ਰਤੀ ਏਕੜ ਤੇ ਮੱਕੀ ਦੀ ਫਸਲ ਖਰੀਦੀ ਜਾਵੇਗੀ। ਤਾਂ ਕੇਂਦਰ ਦੇ ਨਾਲ ਰਾਬਤਾ ਕਰਕੇ ਪੰਜਾਬ ਦੀ ਸਰਕਾਰ ਮੱਕੀ ਦੀ ਫਸਲ ਕਿਸਾਨਾਂ ਦੀ MSP ਦੇ ਉੱਤੇ ਖਰੀਦਣਗੇ। ਤਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਇਹ ਵੱਡਾ ਐਲਾਨ ਕਰ ਦਿੱਤਾ। ਤਾਂ ਜਦੋਂ ਕਿ ਕਿਸਾਨਾਂ ਦੇ ਜ਼ਿਹਨ ਦੇ ਵਿੱਚ ਇਹ ਗੱਲ ਆਵੇਗੀ ਕਿ ਬਾਕੀ ਫਸਲਾਂ ਦੇ ਉੱਤੇ MSP ਕਿਉਂ ਨਹੀਂ ਦਿੱਤੀ ਜਾ ਰਹੀ, MSP ਦਾ ਲੀਗਲ ਗਰੰਟੀ ਕਾਨੂੰਨ ਕਿਉਂ ਨਹੀਂ ਬਣਾਇਆ ਜਾ ਰਿਹਾ, ਤਾਂ ਕੇਂਦਰ ਸਰਕਾਰ ਦੇ ਖਿਲਾਫ ਲਗਾਤਾਰ ਪਹਿਲਾਂ ਮੋਰਚੇ ਲੱਗੇ। 13 ਮਹੀਨੇ ਪਹਿਲਾਂ ਮੋਰਚਾ ਚੱਲਿਆ, ਉਦੋਂ ਖੇਤੀ ਕਾਨੂੰਨ ਰੱਦ ਕਰਵਾਉਣ ਦੇ ਨਾਲ MSP ਦਾ ਲੀਗਲ ਗਰੰਟੀ ਕਾਨੂੰਨ ਬਣਵਾਉਣ ਦੀ ਮੰਗ ਵੀ ਸੀ, ਪਰ ਖੇਤੀ ਕਾਨੂੰਨ ਤਾਂ ਰੱਦ ਕਰ ਦਿੱਤੇ ਗਏ ਸੀ, MSP ਦਾ ਲੀਗਲ ਗਰੰਟੀ ਕਾਨੂੰਨ ਵਿੱਚ ਵਿਚਕਾਰ ਹੀ ਲਟਕਦਾ ਰਿਹਾ। ਤਾਂ ਦੁਬਾਰਾ ਤੋਂ ਸੰਯੁਕਤ ਕਿਸਾਨ ਗੈਰ ਰਾਜਨੀਤਿਕ ਦੇ ਵੱਲੋਂ ਮੋਰਚਾ ਲਗਾਇਆ ਗਿਆ। 13 ਮਹੀਨੇ ਪੰਜਾਬ ਹਰਿਆਣਾ ਦੀਆਂ ਬਰੂਹਾਂ ਦੇ ਉੱਤੇ ਮੋਰਚਾ ਚੱਲਿਆ, ਮੀਟਿੰਗਾਂ ਹੋਈਆਂ, ਮੀਟਿੰਗਾਂ ਦੇ ਵਿੱਚ ਅਗਲੀਆਂ ਤਰੀਕਾਂ ਦਿੱਤੀਆਂ ਗਈਆਂ, ਪਰ ਜਦੋਂ ਹੁਣ ਆਖਰੀ ਵਾਰ ਮੀਟਿੰਗ ਦੇ ਵਿੱਚ 4 ਮਈ ਦੀ ਤਰੀਕ ਦਿੱਤੀ ਗਈ, ਉਸ ਮੀਟਿੰਗ ਤੋਂ ਜਦੋਂ ਕਿਸਾਨ ਵਾਪਸ ਪਰਤ ਰਹੇ ਸੀ, ਆਪਣੇ ਮੋਰਚੇ ਨੂੰ ਜਾ ਰਹੇ ਸੀ, ਕੋਈ ਘਰ ਨੂੰ ਜਾ ਰਿਹਾ ਸੀ, ਤਾਂ ਉਸ ਵੇਲੇ ਕਿਸਾਨਾਂ ਨੂੰ ਪੰਜਾਬ ਦੀ ਪੁਲਿਸ ਦੇ ਵੱਲੋਂ ਗ੍ਰਿਫਤਾਰ ਕਰ ਲਿਆ ਜਾਂਦਾ। ਬਾਅਦ ਦੇ ਵਿੱਚ ਜੋ ਮੋਰਚੇ ਦੇ ਵਿੱਚ ਕਿਸਾਨ ਬੈਠੇ ਸੀ, ਉਹਨਾਂ ਕਿਸਾਨਾਂ ਨੂੰ ਸਿੱਧੇ ਸ਼ਬਦਾਂ ਦੇ ਵਿੱਚ ਕਹਿ ਦਿੱਤਾ ਗਿਆ, ਜਾਂ ਤਾਂ ਘਰਾਂ ਨੂੰ ਜਾਓ ਜਾਂ ਫਿਰ ਕਹਿੰਦੇ ਜੇਲ੍ਹਾਂ 'ਚ ਜਾਣ ਨੂੰ ਤਿਆਰ ਹੋ ਜਾਓ। ਤਾਂ ਕਿਸਾਨਾਂ ਨੂੰ ਗ੍ਰਿਫਤਾਰ ਕਰ ਲਿਆ, ਡਿਟੇਨ ਕਰ ਲਿਆ, ਮੋਰਚੇ ਖਤਮ ਕਰਵਾ ਦਿੱਤੇ। ਪਰ ਹੁਣ ਕਿਸਾਨ ਜਿਹੜੇ ਨੇ ਲਗਾਤਾਰ ਇਹ ਗੱਲ ਕਹਿ ਰਹੇ ਨੇ ਕਿ ਅਸੀਂ ਕੇਂਦਰ ਸਰਕਾਰ ਦੇ ਨਾਲ ਮੀਟਿੰਗ ਕਰਨ ਨੂੰ ਤਿਆਰ ਹਾਂ, ਕਿਉਂਕਿ ਸੱਦਾ ਵੀ ਆਇਆ ਸੀ, ਪਰ ਕਹਿੰਦੇ ਉਸ ਮੀਟਿੰਗ ਦੇ ਵਿੱਚ ਪੰਜਾਬ ਸਰਕਾਰ ਦਾ ਕੋਈ ਨੁਮਾਇੰਦਾ ਨਹੀਂ ਹੋਣਾ ਚਾਹੀਦਾ। ਤਾਂ ਕਿਸਾਨਾਂ ਨੇ ਇਹ ਪ੍ਰਪੋਜ਼ਲ ਰੱਖਿਆ, ਤਾਂ ਕੇਂਦਰ ਸਰਕਾਰ ਨੇ ਕਿਹਾ ਕਿ ਕਿਸਾਨ ਦੁਬਾਰਾ ਤੋਂ ਸੋਚ ਵਿਚਾਰ ਕਰਨ, ਕਿਉਂਕਿ ਸੂਬੇ ਦੇ ਮੰਤਰੀ, ਸੂਬੇ ਦੀ ਸਰਕਾਰ ਦੇ ਨੁਮਾਇੰਦੇ ਹੋਣੇ ਮੀਟਿੰਗ ਦੇ ਵਿੱਚ ਬਹੁਤ ਜ਼ਰੂਰੀ ਹੁੰਦੇ ਨੇ। ਇਸ ਕਰਕੇ ਇਹ ਮੀਟਿੰਗ ਅਗਲੀ ਤਰੀਕ ਤੱਕ ਮੁਲਤਵੀ ਕਰ ਦਿੱਤੀ ਜਾਂਦੀ ਹੈ। ਤਰੀਕ ਕਿਸਾਨਾਂ ਦੇ ਫੈਸਲੇ ਤੋਂ ਬਾਅਦ ਰੱਖੀ ਜਾਵੇਗੀ ਕਿ ਕਿਸਾਨ ਦੁਬਾਰਾ ਤੋਂ ਸੋਚ ਵਿਚਾਰ ਕਰ ਲੈਣ। ਤਾਂ ਅੱਜ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਕਹਿ ਦਿੱਤਾ ਗਿਆ ਕਿ ਝੋਨੇ ਦੀ ਫਸਲ ਦਾ ਬਦਲ ਜਿਹੜਾ ਉਤਸ਼ਾਹਿਤ ਕਰ ਰਹੇ ਹਾਂ ਅਸੀਂ ਮੱਕੀ ਦੀ ਫਸਲ ਨੂੰ, ਕਿ ਮੱਕੀ ਦੀ ਫਸਲ ਤੁਸੀਂ ਬੀਜੋ। ਮੱਕੀ 1 ਏਕੜ ਦੇ ਵਿੱਚੋਂ ਕਹਿੰਦੇ 1 ਏਕੜ 17,000 ਰੁਪਏ ਪ੍ਰਤੀ ਏਕੜ ਅਸੀਂ ਜਿਹੜੀ ਆ ਮੱਕੀ ਦੀ ਫਸਲ ਖਰੀਦਾਂਗੇ ਕੇਂਦਰ ਸਰਕਾਰ ਦੇ ਨਾਲ ਰਾਬਤਾ ਕਾਇਮ ਕਰਕੇ MSP ਤੇ। ਤਾਂ ਮਿਨੀਮਮ ਸਪੋਰਟ ਪ੍ਰਾਈਸ ਦੇ ਉੱਤੇ ਹੁਣ ਫਸਲ ਕਿਸਾਨਾਂ ਦੀ ਖਰੀਦੀ ਜਾਵੇਗੀ ਮੱਕੀ ਦੀ। ਤਾਂ ਕੀ ਹੁਣ ਕਿਸਾਨ ਇਸ ਪ੍ਰਪੋਜ਼ਲ ਨੂੰ ਐਕਸੈਪਟ ਕਰਨਗੇ? ਕੀ ਕਿਸਾਨ ਹੁਣ ਕਣਕ ਝੋਨੇ ਦੇ ਫਸਲੀ ਚੱਕਰ ਚੋਂ ਬਾਹਰ ਨਿਕਲਣਗੇ? ਕੀ ਕਿਸਾਨ ਮੱਕੀ ਦੀ ਫਸਲ ਬੀਜਣਗੇ? ਕੀ ਕਿਸਾਨ ਇਸ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਫੈਸਲੇ ਤੋਂ ਬਾਅਦ ਖੁਸ਼ ਹੋਣਗੇ? ਆਉਣ ਵਾਲਾ ਸਮਾਂ ਦੱਸੇਗਾ।